ਹੈਲੋ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ Filmi Junction. ਫੂਡ ਡਿਲੀਵਰੀ ਕਰਨ ਵਾਲੀ ਕੰਪਨੀ Zomato ਨੇ 2023 ਦਾ ਆਪਣਾ ਫੂਡ ਆਰਡਰਿੰਗ ਟ੍ਰੈਂਡ ਜਾਰੀ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਸਭ ਤੋਂ ਜ਼ਿਆਦਾ ਉਹਨਾਂ ਦੀ ਡਿਲੀਵਰੀ ਹੋਣ ਵਾਲੀ Dish ਬਿਰਆਨੀ ਹੈ। ਫੂਡ ਡਿਲੀਵਰੀ ਦੇਣ ਵਾਲੀ ਕੰਪਨੀ Zomato ਨੇ 2023 'ਚ ਆਪਣਾ ਫੂਡ ਆਰਡਰਿੰਗ ਟ੍ਰੈਂਡ ਦਾ ਖੁਲਾਸਾ ਕੀਤਾ ਹੈ ਤੇ ਬਿਰਆਨੀ ਪਲੇਟਫਾਰਮ ਤੇ ਸਭ ਤੋਂ ਜ਼ਿਆਦਾ ਆਰਡਰ ਕੀਤੀ ਜਾਣ ਵਾਲੀ Dish ਹੈ। Zomato ਤੇ 10.9 ਕਰੋੜ ਤੋਂ ਵੱਧ ਬਿਰਆਨੀ ਦੇ ਆਰਡਰ ਦਿੱਤੇ ਗਏ ਸਨ ਤੇ ਇਸ ਤੋਂ ਬਾਅਦ ਪੀਜ਼ਾ ਦੇ 7.45 ਕਰੋੜ ਤੋਂ ਵੱਧ ਆਰਡਰ ਦਿੱਤੇ ਗਏ ਸਨ। Zomato ਨੇ ਕਿਹਾ ਕਿ ਮੁੰਬਈ ਦੇ ਹਨੀਸ, ਜਿਨ੍ਹਾਂ ਦੇ ਪਲੇਟਫਾਰਮ ਤੇ 3580 ਆਰਡਰ ਦਿੱਤੇ, ਦੇਸ਼ ਦੇ ਸਭ ਤੋਂ ਵੱਡੇ ਖਾਣ ਦੇ ਸ਼ੌਕੀਨ ਨੇ। ਉਹਨਾਂ ਨੇ ਰੋਜ਼ਾਨਾ 9 ਤੋਂ ਵੱਧ ਆਰਡਰ ਕੀਤੇ। ਮੁੰਬਈ 'ਚ ਇੱਕ ਹੋਰ ਵਿਅਕਤੀ ਨੇ ਇੱਕ ਦਿਨ 'ਚ 121 ਆਰਡਰ ਦੇ ਕੇ ਰਿਕਾਰਡ ਬਣਾਇਆ ਹੈ। ਸ਼ਹਿਰਾਂ ਦੇ ਮਾਮਲੇ 'ਚ ਨਾਸ਼ਤੇ ਦੇ ਆਰਡਰ ਦੇ ਮਾਮਲੇ 'ਚ ਬੈਂਗਲੌਰ ਸਭ ਤੋਂ ਅੱਗੇ ਹੈ, ਜਦੋਂ ਕਿ ਦੇਰ ਰਾਤ ਦੇ ਆਰਡਰ ਦੇ ਮਾਮਲੇ 'ਚ ਦਿੱਲੀ ਪਹਿਲੇ ਨੰਬਰ 'ਤੇ ਹੈ। 46,273 ਰੁਪਏ ਦਾ ਸਭ ਤੋਂ ਵੱਡਾ ਸਿੰਗਲ ਆਰਡਰ ਬੈਂਗਲੌਰ ਤੋਂ ਆਇਆ ਸੀ। ਇਸ ਤੋਂ ਇਲਾਵਾ ਉਸੇ ਸ਼ਹਿਰ ਦੇ ਇੱਕ ਗਾਹਕ ਨੇ Zomato ਰਾਹੀਂ 6.6 ਲੱਖ ਰੁਪਏ ਦੇ 1399 ਗਿਫਟ ਆਰਡਰ ਭੇਜੇ। Zomato ਨੇ ਮਜ਼ਾਕੀਆ ਢੰਗ ਨਾਲ ਕਿਹਾ ਕਿ ਬਿਰਆਨੀ ਦੇ ਆਰਡਰ ਦਿੱਲੀ ਦੇ 8 ਕੁਤਬ ਮੀਨਾਰ ਨੂੰ ਭਰ ਸਕਦੇ ਨੇ ਤੇ ਪੀਜ਼ਾ ਕੋਲਕਾਤਾ ਦੇ 5 ਈਡਨ ਗਾਰਡਨ ਕ੍ਰਿਕਟ ਸਟੇਡੀਅਮਾਂ ਤੋਂ ਵੱਡੇ ਖੇਤਰ ਨੂੰ ਕਵਰ ਕਰ ਸਕਦਾ ਹੈ। ਉਧਰ ਨੂਡਲ ਬਾਊਲਸ ਨੇ 4.55 ਕਰੋੜ ਤੋਂ ਵੱਧ ਆਰਡਰ ਦੇ ਨਾਲ ਤੀਜਾ ਸਥਾਨ ਹਾਸਲ ਕੀਤਾ ਹੈ। Zomato ਦੇ ਕੰਪੀਟੀਟਰ ਪਲੇਟਫਾਰਮ Swiggy ਤੇ ਵੀ ਸਭ ਤੋਂ ਵੱਧ ਬਿਰਆਨੀ ਹੀ ਆਰਡਰ ਕੀਤੀ ਗਈ Dish. 2.5 ਬਿਰਆਨੀ। Swiggy ਦੇ ਗਾਹਕਾਂ ਨੇ 2023 'ਚ ਪ੍ਰਤੀ ਸਕਿੰਟ 2.5 ਬਿਰਆਨੀ ਦਾ ਆਰਡਰ ਕੀਤਾ। How India Swiggy report 'ਚ ਕਿਹਾ ਗਿਆ ਹੈ ਕਿ ਹਰ 5.5 ਚਿਕਨ ਬਿਰਆਨੀ ਲਈ ਇੱਕ ਵੈਜ ਬਿਰਆਨੀ ਆਰਡਰ ਕੀਤੀ ਗਈ ਸੀ। ਚੰਡੀਗੜ੍ਹ ਵਿੱਚ ਇੱਕ ਬਿਰਆਨੀ ਨੂੰ ਪਿਆਰ ਕਰਨ ਵਾਲੇ ਪਰਿਵਾਰ ਨੇ ਅਕਤੂਬਰ ਵਿੱਚ ਭਾਰਤ-ਪਾਕਿਸਤਾਨ ਵਿਸ਼ਵ ਕੱਪ ਮੈਚ ਦੌਰਾਨ ਇੱਕੋ ਵਾਰ ਵਿੱਚ 70 ਪਲੇਟਾਂ ਆਰਡਰ ਕੀਤੀਆਂ ਸੀ। Swiggy ਇਸ ਮੈਚ ਦੌਰਾਨ ਪ੍ਰਤੀ ਮਿੰਟ 250 ਤੋਂ ਵੱਧ ਬਿਰਆਨੀ ਦੇ ਆਰਡਰ ਮਿਲੇ ਸਨ। ਰਿਪੋਰਟ ਵਿੱਚ ਕਿਹਾ ਗਿਆ ਕਿ ਮੁੰਬਈ ਦੇ ਇੱਕ ਯੂਜ਼ਰ ਨੇ 42.3 ਲੱਖ ਰੁਪਏ ਦੇ ਖਾਣੇ ਦੇ ਆਰਡਰ ਦਿੱਤੇ, ਜਦੋਂ ਕਿ ਸਭ ਤੋਂ ਵੱਧ ਆਰਡਰ ਚੇਨਈ, ਦਿੱਲੀ ਅਤੇ ਹੈਦਰਾਬਾਦ ਦੇ ਯੂਜ਼ਰਸ ਵੱਲੋਂ ਕੀਤੇ ਗਏ ਸਨ, ਜਿਨ੍ਹਾਂ ਵੱਲੋਂ 10,000 ਤੋਂ ਵੱਧ ਆਰਡਰ ਦਿੱਤੇ ਗਏ ਨੇ। ਹੋਰ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction.
ਹੈਲੋ, ਸਤਿ ਸ਼੍ਰੀ ਅਕਾਲ, ਮੈਂ ਸੁਖਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ Filmi Junction. ਫੂਡ ਡਿਲੀਵਰੀ ਕਰਨ ਵਾਲੀ ਕੰਪਨੀ Zomato ਨੇ 2023 ਦਾ ਆਪਣਾ ਫੂਡ ਆਰਡਰਿੰਗ ਟ੍ਰੈਂਡ ਜਾਰੀ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਸਭ ਤੋਂ ਜ਼ਿਆਦਾ ਉਹਨਾਂ ਦੀ ਡਿਲੀਵਰੀ ਹੋਣ ਵਾਲੀ Dish ਬਿਰਆਨੀ ਹੈ। ਫੂਡ ਡਿਲੀਵਰੀ ਦੇਣ ਵਾਲੀ ਕੰਪਨੀ Zomato ਨੇ 2023 'ਚ ਆਪਣਾ ਫੂਡ ਆਰਡਰਿੰਗ ਟ੍ਰੈਂਡ ਦਾ ਖੁਲਾਸਾ ਕੀਤਾ ਹੈ ਤੇ ਬਿਰਆਨੀ ਪਲੇਟਫਾਰਮ ਤੇ ਸਭ ਤੋਂ ਜ਼ਿਆਦਾ ਆਰਡਰ ਕੀਤੀ ਜਾਣ ਵਾਲੀ Dish ਹੈ। Zomato ਤੇ 10.9 ਕਰੋੜ ਤੋਂ ਵੱਧ ਬਿਰਆਨੀ ਦੇ ਆਰਡਰ ਦਿੱਤੇ ਗਏ ਸਨ ਤੇ ਇਸ ਤੋਂ ਬਾਅਦ ਪੀਜ਼ਾ ਦੇ 7.45 ਕਰੋੜ ਤੋਂ ਵੱਧ ਆਰਡਰ ਦਿੱਤੇ ਗਏ ਸਨ। Zomato ਨੇ ਕਿਹਾ ਕਿ ਮੁੰਬਈ ਦੇ ਹਨੀਸ, ਜਿਨ੍ਹਾਂ ਦੇ ਪਲੇਟਫਾਰਮ ਤੇ 3580 ਆਰਡਰ ਦਿੱਤੇ, ਦੇਸ਼ ਦੇ ਸਭ ਤੋਂ ਵੱਡੇ ਖਾਣ ਦੇ ਸ਼ੌਕੀਨ ਨੇ। ਉਹਨਾਂ ਨੇ ਰੋਜ਼ਾਨਾ 9 ਤੋਂ ਵੱਧ ਆਰਡਰ ਕੀਤੇ। ਮੁੰਬਈ 'ਚ ਇੱਕ ਹੋਰ ਵਿਅਕਤੀ ਨੇ ਇੱਕ ਦਿਨ 'ਚ 121 ਆਰਡਰ ਦੇ ਕੇ ਰਿਕਾਰਡ ਬਣਾਇਆ ਹੈ। ਸ਼ਹਿਰਾਂ ਦੇ ਮਾਮਲੇ 'ਚ ਨਾਸ਼ਤੇ ਦੇ ਆਰਡਰ ਦੇ ਮਾਮਲੇ 'ਚ ਬੈਂਗਲੌਰ ਸਭ ਤੋਂ ਅੱਗੇ ਹੈ, ਜਦੋਂ ਕਿ ਦੇਰ ਰਾਤ ਦੇ ਆਰਡਰ ਦੇ ਮਾਮਲੇ 'ਚ ਦਿੱਲੀ ਪਹਿਲੇ ਨੰਬਰ 'ਤੇ ਹੈ। 46,273 ਰੁਪਏ ਦਾ ਸਭ ਤੋਂ ਵੱਡਾ ਸਿੰਗਲ ਆਰਡਰ ਬੈਂਗਲੌਰ ਤੋਂ ਆਇਆ ਸੀ। ਇਸ ਤੋਂ ਇਲਾਵਾ ਉਸੇ ਸ਼ਹਿਰ ਦੇ ਇੱਕ ਗਾਹਕ ਨੇ Zomato ਰਾਹੀਂ 6.6 ਲੱਖ ਰੁਪਏ ਦੇ 1399 ਗਿਫਟ ਆਰਡਰ ਭੇਜੇ। Zomato ਨੇ ਮਜ਼ਾਕੀਆ ਢੰਗ ਨਾਲ ਕਿਹਾ ਕਿ ਬਿਰਆਨੀ ਦੇ ਆਰਡਰ ਦਿੱਲੀ ਦੇ 8 ਕੁਤਬ ਮੀਨਾਰ ਨੂੰ ਭਰ ਸਕਦੇ ਨੇ ਤੇ ਪੀਜ਼ਾ ਕੋਲਕਾਤਾ ਦੇ 5 ਈਡਨ ਗਾਰਡਨ ਕ੍ਰਿਕਟ ਸਟੇਡੀਅਮਾਂ ਤੋਂ ਵੱਡੇ ਖੇਤਰ ਨੂੰ ਕਵਰ ਕਰ ਸਕਦਾ ਹੈ। ਉਧਰ ਨੂਡਲ ਬਾਊਲਸ ਨੇ 4.55 ਕਰੋੜ ਤੋਂ ਵੱਧ ਆਰਡਰ ਦੇ ਨਾਲ ਤੀਜਾ ਸਥਾਨ ਹਾਸਲ ਕੀਤਾ ਹੈ। Zomato ਦੇ ਕੰਪੀਟੀਟਰ ਪਲੇਟਫਾਰਮ Swiggy ਤੇ ਵੀ ਸਭ ਤੋਂ ਵੱਧ ਬਿਰਆਨੀ ਹੀ ਆਰਡਰ ਕੀਤੀ ਗਈ Dish. 2.5 ਬਿਰਆਨੀ। Swiggy ਦੇ ਗਾਹਕਾਂ ਨੇ 2023 'ਚ ਪ੍ਰਤੀ ਸਕਿੰਟ 2.5 ਬਿਰਆਨੀ ਦਾ ਆਰਡਰ ਕੀਤਾ। How India Swiggy report 'ਚ ਕਿਹਾ ਗਿਆ ਹੈ ਕਿ ਹਰ 5.5 ਚਿਕਨ ਬਿਰਆਨੀ ਲਈ ਇੱਕ ਵੈਜ ਬਿਰਆਨੀ ਆਰਡਰ ਕੀਤੀ ਗਈ ਸੀ। ਚੰਡੀਗੜ੍ਹ ਵਿੱਚ ਇੱਕ ਬਿਰਆਨੀ ਨੂੰ ਪਿਆਰ ਕਰਨ ਵਾਲੇ ਪਰਿਵਾਰ ਨੇ ਅਕਤੂਬਰ ਵਿੱਚ ਭਾਰਤ-ਪਾਕਿਸਤਾਨ ਵਿਸ਼ਵ ਕੱਪ ਮੈਚ ਦੌਰਾਨ ਇੱਕੋ ਵਾਰ ਵਿੱਚ 70 ਪਲੇਟਾਂ ਆਰਡਰ ਕੀਤੀਆਂ ਸੀ। Swiggy ਇਸ ਮੈਚ ਦੌਰਾਨ ਪ੍ਰਤੀ ਮਿੰਟ 250 ਤੋਂ ਵੱਧ ਬਿਰਆਨੀ ਦੇ ਆਰਡਰ ਮਿਲੇ ਸਨ। ਰਿਪੋਰਟ ਵਿੱਚ ਕਿਹਾ ਗਿਆ ਕਿ ਮੁੰਬਈ ਦੇ ਇੱਕ ਯੂਜ਼ਰ ਨੇ 42.3 ਲੱਖ ਰੁਪਏ ਦੇ ਖਾਣੇ ਦੇ ਆਰਡਰ ਦਿੱਤੇ, ਜਦੋਂ ਕਿ ਸਭ ਤੋਂ ਵੱਧ ਆਰਡਰ ਚੇਨਈ, ਦਿੱਲੀ ਅਤੇ ਹੈਦਰਾਬਾਦ ਦੇ ਯੂਜ਼ਰਸ ਵੱਲੋਂ ਕੀਤੇ ਗਏ ਸਨ, ਜਿਨ੍ਹਾਂ ਵੱਲੋਂ 10,000 ਤੋਂ ਵੱਧ ਆਰਡਰ ਦਿੱਤੇ ਗਏ ਨੇ। ਹੋਰ ਅਪਡੇਟਸ ਦੇ ਲਈ ਤੁਸੀਂ ਦੇਖਦੇ ਰਹੋ Filmi Junction.